ਨਗਰ ਆ। ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ ਨਾ ਕਰਨ।
ਸਰਿੰਜਾਂ ਇਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ ਤੇ ਬਹਿ ਕੇ ਆਉਂਦੇ ਆ।
ਸ- ਸੰਤੋਖ ਸਿੰਘ ਆ, ਦਸ਼ਮੇਸ਼ ਨਗਰ ਆ। ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ ਨਾ ਕਰਨ।
ਕੋਈ ਮਹੱਲੇ ਵਾਲਿਆਂ ਨੂੰ ਕੰਪਲੇਂਟ ਕੀਤੀ ਗਈ ਹੈ?
ਆ ਮਹੱਲੇ ਵੱਲੋਂ ਕੰਪਲੇਂਟ ਕੀਤੀ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਇਹੀ ਕਹਿੰਦੇ ਆ ਵੀ ਇੱਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇੱਧਰ, ਨਾ ਕਿ ਉਹ ਮਹੱਲਾ ਸਾਡਾ ਲਾਗੇ ਘਰ ਨੇ, ਵੀ ਇੱਥੇ ਨਾ ਆਵੇ ਕੋਈ, ਨਾ ਕਿ ਉਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇੱਥੇ।
ਕੁਲਵਿੰਦਰ ਸਿੰਘ ਹੈ, ਦਸ਼ਮੇਸ਼ ਨਗਰ ਮੁਹੱਲਾ ਜੇ, ਕਾਲਾ ਲੰਗਰ ਰੋਡ, ਬਟਾਲਾ।
ਕੋਈ ਰੁਕਦੀ ਪਈ?
ਨਹੀਂ ਨਹੀਂ, ਇਹ ਸਵੇਰੇ ਵੇਖੀ ਅਸੀਂ, ਪਹਿਲਾਂ ਸਾਨੂੰ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਇੱਥੇ ਕਾਫੀ ਸਰਿੰਜਾਂ ਵਗੈਰਾ ਲੱਭੀਆਂ ਵਾ, ਉੱਥੇ ਵੇਖਣ ਦੇ ਅਸੀਂ।
ਸਰਿੰਜਾਂ ਇਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ ਤੇ ਬਹਿ ਕੇ ਆਉਂਦੇ ਆ।
ਇਸ ਸੰਬੰਧੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਪੁਲਿਸ ਕਾਰਵਾਈ ਇੱਕ ਦੋ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਕੋਲ, ਇਹਨਾਂ ਨੇ ਗਾੜੀ ਕੋਈ ਕਾਰਵਾਈ ਨਹੀਂ ਕੀਤੀ।